ਮੈਂ ਵੀਰੇ ਨਾ ਉਸ ਤੋਂ ਪਹਿਲਾਂ ਨਾ ਅ, ਭੱਲਾ ਸਾਹਿਬ ਜਦੋਂ ਅ, ਪੂਰੇ ਹੋਏ ਆ, ਮੈਂ ਉਦੋਂ ਵੀ ਸੰਸਕਾਰ ਤੇ ਗਿਆ ਉਹਨਾਂ ਦੇ, ਤੇ ਮੈਂ ਹੈਰਾਨ ਹੋਇਆ ਕਿ ਬਹੁਤ ਮੁੰਡੇ ਇਹੋ ਜਿਹੇ ਮਤਲਬ ਬਹੁਤ ਆਏ ਹੋਏ ਸੀ ਜਿਨ੍ਹਾਂ ਨੇ ਸਿਰਫ ਫੋਨ ਫੜੇ ਹੋਏ ਸੀ।
ਫੋਨ ਫੜੇ ਹੋਏ ਸੀ ਤੇ ਜਾਂ ਉਹਨਾਂ ਨੂੰ ਐਂ ਹੁੰਦਾ ਕਿ ਕਲਾਕਾਰ ਉੱਥੇ ਆਣਗੇ, ਅਸੀਂ ਉਹਨਾਂ ਨੂੰ ਦੇਖਣਾ।
ਔਰ ਹਾਂ ਹਨਾ, ਤੇ ਅਸੀਂ ਦੇਖਾਂਗੇ। ਔਰ ਮੈਨੂੰ ਨਾ ਅ, ਭੱਲਾ ਸਾਬ੍ਹ ਦੇ ਸੰਸਕਾਰ ਤੇ ਕਈ ਮੁੰਡਿਆਂ ਨੇ ਮੇਰੇ ਨਾਲ ਸੈਲਫੀ ਕੀਤੀ ਹੈ। ਮਤਲਬ ਮੈਂ ਉਦੋਂ ਇੰਨਾ ਹੈਰਾਨ ਸੀ ਨਾ ਵੀ ਮੈਂ, ਔਰ ਉਸ ਤੋਂ ਬਾਅਦ ਮੈਨੂੰ ਯਾਦ ਆ ਮੈਂ ਅ, ਉਹ ਭੋ- ਅ, ਭੱਲਾ ਸਾਹਿਬ ਦਾ ਭੋਗ ਸੀ ਚੌਂਤੀ ਸੈਕਟਰ, ਮੈਂ ਚੌਂਤੀ ਸੈਕਟਰ ਗੁਰਦੁਆਰਾ ਸਾਹਿਬ ਤੋਂ ਜਦੋਂ ਬਾਹਰ ਨਿਕਲਿਆ ਤੇ ਉਹਦੇ ਸਾਹਮਣੇ ਹੀ ਪਾਰਕਿੰਗ ਸੀ, ਤੇ ਮੇਰੀ ਗੱਡੀ ਨਾ ਥੋੜਾ ਮਤਲਬ ਸੌ ਦੋ ਸੌ ਮੀਟਰ ਦੂਰ ਸੀ, ਤੇ ਮੈਂ ਉੱਥੇ ਚੱਲਦਾ ਆ ਰਿਹਾ ਸੀ ਤੇ ਮੇਰੇ ਨਾਲ ਬਹੁਤ ਲੋਕ, ਮੈਨੂੰ ਮੈਂ ਦੇਖਿਆ ਵੀ ਨਹੀਂ ਉਹਨਾਂ ਨੂੰ ਉੱਪਰ, ਉਹ ਮੇਰੇ ਮੋਢੇ ਤੇ ਹੱਥ ਰੱਖ ਕੇ ਨਾ ਇਧਰੋਂ ਬਣਾ ਕੈਮਰਾ, ਇਧਰੋਂ ਬਣਾ, ਇਧਰੋਂ ਵੀਡੀਓ ਬਣਾ, ਇਧਰੋਂ ਵੀਡੀਓ ਬਣਾ, ਔਰ ਗੱਡੀ ਤੱਕ ਪਹੁੰਚਦਿਆਂ ਪਹੁੰਚਦਿਆਂ ਤੱਕ ਉਹਨਾਂ ਨੇ ਬਹੁਤ ਸਾਰੀਆਂ ਮਤਲਬ ਰੀਲਸ ਵਗੈਰਾ ਆਪਦਾ ਜੋ ਵੀ ਉਹਨਾਂ ਨੇ ਉਹ ਸੀ ਆ।
ਹਾਂਜੀ ਹਾਂਜੀ, ਉੱਥੇ ਗੁਰਦੁਆਰਾ ਸਾਹਿਬ ਪਰੇ ਖੜੀ ਸੀ। ਹਾਂ,
ਤਾਂ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਠੀਕ ਆ, ਬਹੁਤ ਲੋਕਾਂ ਲਈ ਇਹ ਬਿਜ਼ਨਸ ਹੋਊਗਾ ਕਿ ਉਹਨਾਂ ਦੀ ਰੋਟੀ YouTube ਤੋਂ ਜਾਂ ਕੰਟੈਂਟ ਤੋਂ ਚੱਲਦੀ ਆ, ਕੋਈ ਬੁਰੀ ਚੀਜ਼ ਨਹੀਂ, ਬਹੁਤ ਲੋਕ ਜੁੜੇ ਹੋਏ ਆ। ਮੈਂ ਉਦਣ ਵੀ ਇਹੀ ਗੱਲ ਕਹੀ ਸੀ ਕਿ ਇੱਕ ਜਿਹੜਾ ਇੱਕ ਇੱਕ ਬਾਰਡਰ ਹੁੰਦਾ ਨਾ ਇੱਕ ਚੀਜ਼ ਦਾ, ਜਿੱਥੇ ਆ ਕੇ ਸਾਨੂੰ ਖਿਆਲ ਰੱਖਣਾ ਹੁੰਦਾ। ਅਸੀਂ ਜਦੋਂ ਕਿਸੇ ਧਾਰਮਿਕ ਜਗ੍ਹਾ ਤੇ ਜਾਂਦੇ ਆ, ਅਸੀਂ ਸਿਰ ਢੱਕ ਲੈਂਦੇ ਆ ਨਾ, ਮਤਲਬ ਅਸੀਂ ਅ, ਮਰਿਆਦਾ 'ਚ ਰਹਿਣਾ।
ਮਰਿਆਦਾ ਦੇਖਦੇ, ਮਰਿਆਦਾ
ਉਹ ਚੀਜ਼ ਸਾਨੂੰ, ਮੈਨੂੰ ਐ ਲੱਗਦਾ ਕਿ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿੱਥੇ ਤੁਸੀਂ ਥੋੜਾ ਜਿਹਾ ਮਤਲਬ ਉਹ ਕਹਿਣਾ ਚਾਹੀਦਾ ਵੀ ਠੀਕ ਆ, ਜੇ ਮੈਂ ਇਸ ਚੀਜ਼ ਤੋਂ ਪੈਸੇ ਕਮਾ ਰਿਹਾ ਤਾਂ ਯਾਰ ਆਹ ਚੀਜ਼ ਨੂੰ ਮੈਂ ਉਹ ਕਰ ਦਿਆਂ। ਕਈ ਵਾਰੀ ਐਜ਼ ਐਨ ਆਰਟਿਸਟ ਸਾਨੂੰ ਵੀ ਇਹ ਹੁੰਦਾ ਕਿ ਜੇ ਮੈਂ ਇਸ ਫਿਲਮ ਤੋਂ ਪੈਸੇ ਲੈਣਾ, ਕੋਈ ਚੀਜ਼ ਇਹੋ ਜਿਹੀ ਹੁੰਦੀ ਹੈ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਨਹੀਂ ਤੁਸੀਂ ਯਾਰ ਨਾ ਕੋਈ ਨਾ ਆਹ ਚੀਜ਼ ਆਪਾਂ ਐਵੇਂ ਕਰ ਦਿੰਦੇ ਆ ਜਾਂ ਆਪਾਂ ਇਸ ਚੀਜ਼ 'ਚ ਸਪੋਰਟ ਕਰ ਦਿੰਦੇ ਆ। ਤਾਂ ਉਦੋਂ ਮੈਨੂੰ ਇਹ ਚੀਜ਼ ਲੱਗਿਆ ਕਿ ਯਾਰ ਅਸੀਂ ਕੀ ਇਹ ਬਹੁਤ ਮਤਲਬ ਪੀਕ ਆ ਜਾਂ ਇਹ ਸ਼ੁਰੂਆਤ ਆ ਕਿ ਕਿੱਧਰ ਵੱਲ ਨੂੰ ਜਾਓਗੇ, ਪਰ ਉਹ ਬਹੁਤ ਬੈਡ ਸੀ, ਉਹ ਬਹੁਤ ਅਜੀਬ ਚੀਜ਼ ਸੀ, ਉਹ ਚੀਜ਼ ਸੈਡ ਕਰਦੀ ਆ।
ਕਿ ਕਿੱਧਰ ਵੱਲ ਨੂੰ ਜਾ ਰਹੇ ਹਾਂ ਅਸੀਂ। ਮੈਂ ਖੁਦ ਇਹ ਫੀਲ ਕੀਤੀ ਸੀ ਉਹ ਚੀਜ਼ ਦੇਖਣੇ ਸੀ, ਮਤਲਬ ਬੰਦੇ ਦੇ ਮਨ ਦੀ ਗੱਲ ਹੁੰਦੀ ਨੇ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਕਰ ਸਕਦਾ, ਕਿ ਇਹ ਮਾਹੌਲ ਕਿਸ ਤਰ੍ਹਾਂ ਦਾ ਹੈ।
ਔਰ ਗੁੱਸ ਤੁਹਾਨੂੰ ਪਤਾ, ਤੁਹਾਨੂੰ ਤੁਹਾਨੂੰ ਇੱਕ ਹੋਰ ਚੀਜ਼ ਮੈਂ ਦੱਸਦਾ, ਲੋਕ ਨਾ ਗੁੱਸਾ ਕਰ ਲੈਂਦੇ, ਮਤਲਬ ਜੇ ਤੁਸੀਂ ਹੁਣ ਵੀ ਗੱਲ ਹਾਂ ਹਾਂ ਹਾਂ, ਮਤਲਬ ਉਹ ਉਹ ਨਾ ਉਨੀ ਕੁ ਕਲਿੱਪ ਨਾ ਉਹ ਉਹ ਗੁੱਸਾ ਕਰ ਜਾਂਦੇ ਆ।
ਹਾਂ, ਜੇ ਤਾਂ ਹੁਣ ਜੇ ਭਾਜੀ ਨੇ ਸੈਲਫੀ ਕਰਾਉਣ ਵਾਲੀ ਗੱਲ ਕਹੀ ਨਾ ਕਿ ਭਾਜੀ ਉੱਥੇ ਮਨਾ ਕਰ ਦੇਣਗੇ, ਉਹਨਾਂ ਨੇ ਉਨੀ ਕੁ ਕਲਿੱਪ ਕਲਾਕਾਰਾਂ ਨੂੰ ਵੱਖਰਾ ਹੋ ਕੇ ਦੇਖ ਲੈਂਦੇ ਫਿਰ ਉਹ।
ਔਰ ਜੇ ਤੁਸੀਂ ਸੋਸ਼ਲੀ ਵੀ ਕੋਈ ਚੀਜ਼ ਬੋਲਦੇ ਆ ਤਾਂ ਉਸ ਚੀਜ਼ ਨੂੰ ਵੀ ਉਹ ਬੈਡ ਮੰਨਦੇ ਆ ਵੀ ਕਿਉਂ ਬੋਲਿਆ, ਏਡੀ ਗੱਲ ਕਿਉਂ ਕਹਿ ਗਿਆ, ਤੁਸੀਂ ਟਰੋਲ ਹੋਣ ਲੱਗ ਜਾਂਦੇ ਹੋ। ਤਾਂ ਮੈਨੂੰ ਲੱਗਦਾ ਕਿ ਥੋੜ੍ਹੀ ਬਹੁਤ ਆਪਾਂ ਨੂੰ ਰੱਖਣੀ ਚਾਹੀਦੀ ਹੈ।